Corona ਦੇ ਨਵੇਂ ਵੇਰੀਐਂਟ JN1 ਦੇ ਖਤਰੇ ਨੂੰ ਵੇਖਦਿਆਂ ਪੰਜਾਬ ਦੇ ਵਿੱਚ ਹੋਈ ਮਾਸਕ ਦੀ ਵਾਪਸੀ। ਹਸਪਤਾਲਾਂ ਦੇ ਵਿੱਚ ਡਾਕਟਰਾਂ ਤੇ ਮਰੀਜ਼ਾਂ ਦੇ ਲਈ ਮਾਸਕ ਪਾਉਣਾ ਲਾਜ਼ਮੀ। ਭੀੜਭਾੜ ਵਾਲੀਆਂ ਥਾਵਾਂ ਤੇ ਵੀ ਮੂੰਹ ਢੱਕਣ ਦੀ ਸਲਾਹ। ਆਪ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਦੇ ਖਿਲਾਫ ਈਡੀ ਦਾ ਵੱਡਾ ਐਕਸ਼ਨ। 35 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਕੀਤੀ ਅਟੈਚ। ਬੈਂਕ ਫਰਾਡ ਮਾਮਲੇ ਦੇ ਵਿੱਚ ਗ੍ਰਿਫਤਾਰ ਨੇ ਗੱਜਣ ਮਾਜਰਾ। ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਜਾਰੀ ਕੀਤਾ ਤੀਜਾ ਸੰਮਨ। ਸ਼ਰਾਬ ਪਾਲਿਸੀ ਦੇ ਵਿੱਚ ਪੁੱਛਗਿੱਛ ਦੇ ਲਈ 3 ਜਨਵਰੀ ਨੂੰ ਸੱਦਿਆ। ਪਹਿਲੇ ਦੋ ਨੋਟਿਸ ਤੇ ਕੇਜਰੀਵਾਲ ਈਡੀ ਦੇ ਅੱਗੇ ਨਹੀਂ ਹੋਏ ਸਨ ਪੇਸ਼। ਘਰ ਵਾਪਸੀ ਦੀਆਂ ਅਟਕਲਾਂ ਦੇ ਵਿਚਾਲੇ ਅੱਜ ਅਕਾਲੀ ਦਲ ਸੰਯੁਕਤ ਦੀ ਅਹਿਮ ਬੈਠਕ। ਸ਼੍ਰੋਮਣੀ ਅਕਾਲੀ ਦਲ ਚ ਵਾਪਸੀ ਬਾਰੇ ਲੈ ਸਕਦੇ ਨੇ ਕੋਈ ਵੱਡਾ ਫੈਸਲਾ। ਸੁਖਬੀਰ ਬਾਦਲ ਨੇ ਮਾਫੀ ਮੰਗਦਿਆਂ ਮੁੜ ਸ਼ਾਮਲ ਹੋਣ ਦਾ ਦਿੱਤਾ ਸੀ ਸੱਦਾ। ਜਲੰਧਰ ਦੇ ਜੰਡਿਆਲਾ ਨੇੜੇ ਐਨਕਾਊਂਟਰ, ਕਾਰੋਬਾਰੀ ਤੋਂ 5 ਕਰੋੜ ਦੀ ਰੰਗਦਾਰੀ ਮੰਗਣ ਵਾਲਾ ਗੈਂਗਸਟਰ ਦਵਿੰਦਰ ਕਾਬੂ। ਕੌਸ਼ਲ ਚੌਧਰੀ ਗੈਂਗ ਦਾ ਮੈਂਬਰ ਹੈ ਜ਼ਖਮੀ ਗੈਂਗਸਟਰ। ਅਬੋਹਰ 'ਚ ਤੇਜ਼ਧਾਰ ਹਥਿਆਰਾਂ ਦੇ ਨਾਲ ਦੋ ਬਦਮਾਸ਼ ਕਾਬੂ। ਪੁਲਿਸ ਦੀ ਇੱਕ ਬਦਮਾਸ਼ ਦੇ ਨਾਲ ਹੋਈ ਹੱਥੋਂ-ਪਾਈ। ਇੱਕ ਪੁਲਿਸ ਕਰਮਚਾਰੀ ਦੀ ਲੱਥੀ ਪੱਗ। ਬਦਮਾਸ਼ ਨੂੰ ਕੜੀ ਮੁਸ਼ੱਕਤ ਤੋਂ ਬਾਅਦ ਲਿਜਾਇਆ ਗਿਆ ਥਾਣੇ। ਨਾਮੀ ਯੂਟਿਊਬਰ ਤੇ motivational speaker vivek bindra ਤੇ FIR. ਵਿਆਹ ਤੋਂ ਅਗਲੇ ਦਿਨ ਹੀ ਪਤਨੀ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਇਲਜ਼ਾਮ। vivek bindra ਦੇ ਰਿਸ਼ਤੇਦਾਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ। ਚੰਡੀਗੜ੍ਹ ਦੇ ਵਿੱਚ ਇੱਕ ਵਾਰ ਫਿਰ ਲੱਖਾਂ ਰੁਪਏ ਦੇ ਵਿੱਚ ਵਿਕੇ ਗੱਡੀਆਂ ਦੇ VIP number. Chandigarh CH01 CT series ਦੇ ਨੰਬਰਾਂ ਦੀ ਹੋਈ ਨਿਲਾਮੀ। 19,25,000 ਦੇ ਵਿੱਚ ਵਿਕਿਆ 0001। ਰੈਸਲਰ ਸਾਕਸ਼ੀ ਮਲਿਕ ਦੇ ਨਾਲ ਪ੍ਰਿਯੰਕਾ ਗਾਂਧੀ ਨੇ ਕੀਤੀ ਮੁਲਾਕਾਤ। ਕਿਹਾ, ਮੈਂ ਮਹਿਲਾ ਹੋਣ ਦੇ ਨਾਤੇ ਇੱਥੇ ਆਈ, ਇਹਨਾਂ ਦੇ ਨਾਲ ਹੋਇਆ ਹੈ ਗਲਤ। ਸੰਜੇ ਸਿੰਘ ਦੇ ਰੈਸਲਿੰਗ ਫੈਡਰੇਸ਼ਨ ਦਾ ਪ੍ਰਧਾਨ ਬਣਨ ਦੇ ਵਿਰੋਧ ਦੇ ਵਿੱਚ ਸਾਕਸ਼ੀ ਨੇ ਕੀਤਾ ਹੈ ਸੰਨਿਆਸ ਦਾ ਐਲਾਨ। ਉਪ ਰਾਸ਼ਟਰਪਤੀ ਜਗਦੀਪ ਧਨਖੜ ਅੱਜ ਆਉਣਗੇ ਚੰਡੀਗੜ੍ਹ। ਪੰਜਾਬ ਯੂਨੀਵਰਸਿਟੀ ਦੇ ਸਮਾਗਮ 'ਚ ਹੋਣਗੇ ਸ਼ਾਮਲ। ਸੀਐਮ ਮਾਨ ਉਪ ਰਾਸ਼ਟਰਪਤੀ ਨੂੰ ਕਰਨਗੇ ਰਿਸੀਵ। ਚਮਕੌਰ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਦਾ ਅੱਜ ਆਖਰੀ ਦਿਨ। ਗੁਰਦੁਆਰਾ ਗੜ੍ਹੀ ਸਾਹਿਬ ਤੋਂ ਕਤਲਗੜ੍ਹ ਸਾਹਿਬ ਤੱਕ ਲਿਜਾਇਆ ਜਾ ਰਿਹਾ ਨਗਰ ਕੀਰਤਨ। ਚਮਕੌਰ ਸਾਹਿਬ ਦੇ ਵਿੱਚ ਸਮਾਪਤੀ ਦੇ ਨਾਲ ਮਾਛੀਵਾੜਾ ਤੋਂ ਸ਼ਹੀਦੀ ਜੋੜ ਮੇਲ ਦੀ ਹੋਏਗੀ ਸ਼ੁਰੂਆਤ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਔਰ ਨਾਮੀ ਯੂਟਿਊਬਰ ਤੇ ਇੰਟਰਨੈਸ਼ਨਲ motivational speaker vivek bindra ਤੇ FIR ਹੋਈ ਹੈ। ਸੁਰਖੀਆਂ ਦੇ ਵਿੱਚ ਹੈ motivational speaker vivek bindra ਤਾਂ ਪਤਨੀ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। 6 ਦਸੰਬਰ ਨੂੰ vivek bindra ਦਾ ਦੱਸ ਦਈਏ ਕਿ ਵਿਆਹ ਹੋਇਆ ਸੀ ਔਰ 7 ਦਸੰਬਰ ਨੂੰ ਪਤਨੀ ਯਾਨਿਕਾ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਇਹ ਇਲਜ਼ਾਮ ਨੇ। vivek bindra ਦੇ ਸਾਲੇ ਦੇ ਵੱਲੋਂ ਪੁਲਿਸ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ। 14 ਦਸੰਬਰ 2023 ਨੂੰ ਨੋਇਡਾ ਦੇ ਸੈਕਟਰ 126 ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਵਿਵੇਕ ਬਿੰਦਰਾ ਦੇ ਰਿਸ਼ਤੇਦਾਰ ਦੇ ਮੁਤਾਬਿਕ ਵਿਆਹ ਤੋਂ ਅਗਲੇ ਦਿਨ ਹੀ ਵਿਵੇਕ ਬਿੰਦਰਾ ਦੀ ਆਪਣੀ ਮਾਂ ਦੇ ਨਾਲ ਕਿਸੇ ਗੱਲ ਤੋਂ ਬਹਿਸ ਹੋ ਰਹੀ ਸੀ ਕਿ ਇਸ ਦੌਰਾਨ ਵਿਵੇਕ ਬਿੰਦਰਾ ਦੀ ਪਤਨੀ ਵਿੱਚ ਬਚਾਅ ਕਰਨ ਆਈ, ਪਰ ਵਿਵੇਕ ਵੱਲੋਂ ਪਤਨੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਇਸ ਕਰਕੇ ਉਸ ਨੂੰ ਕਾਫੀ ਸੱਟਾਂ ਲੱਗੀਆਂ ਨੇ ਔਰ ਇੱਕ ਕੰਨ ਤੋਂ ਸੁਣਾਈ ਵੀ ਨਹੀਂ ਦੇ ਰਿਹਾ। ਦੱਸਦੇ ਕਿ ਵਿਵੇਕ ਬਿੰਦਰਾ ਸੋਸ਼ਲ ਮੀਡੀਆ ਤੇ YouTube ਦੇ ਇੱਕ ਚਰਚਿਤ ਚਿਹਰਾ ਨੇ, ਇੱਕ ਇੰਟਰਨੈਸ਼ਨਲ motivational speaker ਨੇ। ਵਿਵੇਕ ਬਿੰਦਰਾ ਦੇ YouTube ਤੇ 21 ਮਿਲੀਅਨ ਤੋਂ ਜ਼ਿਆਦਾ ਸਬਸਕ੍ਰਾਈਬਰ ਨੇ ਔਰ ਇਹ ਲੋਕਾਂ ਨੂੰ ਮਾਰਕੀਟਿੰਗ ਤੇ ਬਿਜ਼ਨਸ ਸਕਿੱਲਸ ਸਿਖਾਉਂਦੇ ਨੇ। ਇਸ ਤੋਂ ਇਲਾਵਾ ਬੜਾ ਬਿਜ਼ਨਸ ਨਾਂ ਦੀ ਇੱਕ ਕੰਪਨੀ ਦੇ CEO ਤੇ ਫਾਊਂਡਰ ਵੀ ਨੇ। ਔਰ ਪਿਛਲੇ ਕਈ ਦਿਨਾਂ ਤੋਂ ਵਿਵੇਕ ਬਿੰਦਰਾ ਵੀ ਇੱਕ ਹੋਰ motivational speaker ਸੰਦੀਪ ਮਹੇਸ਼ਵਰੀ ਦੇ ਨਾਲ ਸੋਸ਼ਲ ਮੀਡੀਆ ਤੇ ਕਿਸੇ ਗੱਲ ਨੂੰ ਮੁੱਦੇ ਨੂੰ ਲੈ ਕੇ ਜ਼ੁਬਾਨੀ ਜੰਗ ਲਗਾਤਾਰ ਜਾਰੀ ਹੈ।
दिख रही है प्रॉपर नजर? हाथ में कट तो दिखाया नहीं। नहीं, ये नहीं, हाथ प्रॉपर, एक सेकंड, प्रॉपरली दिखाओ यार।
ये लो।
इसके ये पूरा हाथ पे कट दिखा रहा है ना ये रहा।
और मेन जो मुझे चाटे पड़े हैं ना, कंटिन्यूस यहीं पड़ते गए हैं, 30-40 मारे हैं, तो मेरे को ना वर्टिगो की दिक्कत मेरी वापस आ गई।
अरे एक सेकंड, रिपीट मत कर एक चीज को।
हाँ,
ये देखिए, कट दिखा, ये कट देखो सर।
दिखा दिए, दिखाया ये तो मैंने।
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਹ ਜਿਹੜੀ ਵੀਡੀਓ ਹੈ ਉਹ ਕਿਸੇ ਦੇ ਵੱਲੋਂ ਬਣਾਈ ਗਈ ਹੈ। ਹਾਲਾਂਕਿ ਸਾਰੀ ਜਾਣਕਾਰੀ ਜ਼ਰੂਰ ਦਵਾਂਗੇ, ਪਰ ਇਹ ਤਸਵੀਰਾਂ ਦੇ ਵਿੱਚ ਜ਼ਰੂਰ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਇੱਥੇ ਬਹਿਸਬਾਜ਼ੀ ਹੈ, ਕਹਿ ਲਈਏ ਕਿ ਝਗੜੇ ਤੱਕ ਗੱਲ ਪਹੁੰਚ ਗਈ ਔਰ ਉਸ ਤੋਂ ਬਾਅਦ ਨੌਬਤ ਕੁੱਟਮਾਰ ਤੱਕ ਆਈ ਹੈ।
क्या पूरा दिखा, फेस पे, आईज पे है, आर्म पे कट है,
ਪਰ ਉਸ ਮੌਕੇ ਤੇ ਵੀ ਵੀਡੀਓ ਹੈ, ਇੱਕ ਛੋਟੀ ਅਸੀਂ ਵੀਡੀਓ ਜ਼ਰੂਰ ਕਹਿ ਸਕਦੇ ਹਾਂ, ਪਰ ਸਮਝਣ ਦੇ ਲਈ ਕਾਫੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਹੋਇਆ ਉਸ ਵੇਲੇ।
हाथों पे चलो क्या
ਔਰ ਵੇਖਿਆ ਜਾ ਸਕਦਾ ਹੈ ਕਿ ਹੱਥਾਂ ਦੇ ਵਿੱਚ ਚੂੜਾ ਪਾਇਆ ਹੋਇਆ ਹੈ, ਯਾਨੀ ਕਿ ਬਿਲਕੁਲ ਇੱਕ ਦਿਨ ਪਹਿਲਾਂ ਵਿਆਹ ਹੁੰਦਾ ਹੈ ਔਰ ਦੂਸਰੇ ਦਿਨ ਕੁੱਟਮਾਰ ਕੀਤੀ ਜਾ ਰਹੀ ਹੈ।
दिखाना दिखाना दिखाना, सिस्टर को दिखाना। कोई बात नहीं, अगर नील आ रहा है तो दिखाना।
ਪਤਨੀ ਦੇ ਵੱਲੋਂ ਸਾਰੇ ਨਿਸ਼ਾਨ ਦਿਖਾਏ ਜਾ ਰਹੇ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਦੱਸਿਆ ਜਾ ਰਿਹਾ ਹੈ ਕਿ ਕਿੱਥੇ ਕਿੱਥੇ ਕੱਟ ਲੱਗੇ ਨੇ, ਕੰਨ ਤੋਂ ਸੁਣਾਈ ਨਹੀਂ ਦੇ ਰਿਹਾ, ਇੰਨੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ।
रुक जा रुक जा, रुक जा, सिस्टर कटिंग कर देंगे ना वहाँ से, लोअर फाड़ देंगे, कोई बात नहीं, वहाँ से लोअर फाड़।
शंकर आनंद ने मेरे सहयोगी फोन लाइन ਤੇ ਦਿੱਲੀ ਤੋਂ।
और सर पे कहाँ हो गया?
शंकर, क्या कुछ पूरी जानकारी, हैरान करती है ऐसी चीजें जब खुद इंसान motivational speaker हो, इंटरनेशनल motivational speaker हो, लेकिन इस तरह का मामला अपनी पत्नी के साथ और शादी के अगले ही दिन ये मारपीट।
निश्चित तौर पर देखिए, बेहद चौंकाने वाला मामला है, क्योंकि vivek bindra जो है एक बहुत चर्चित एक चेहरा है और प्रसिद्ध मोटिवेशनल है, जिसको लाखों नहीं करोड़ों की संख्या में लोग इसको सुनते हैं, देखते हैं। और जिस तरह से नोएडा के सेक्टर 126 वाले थाने में एक मामला जो है वो रजिस्टर्ड हुआ है और जिसमें कि आरोप लगा है, जो आज शिकायत करता है वो एक महिला के भाई हैं, उन्होंने उस मामले में आरोप लगाया है कि जिस तरह से vivek bindra के द्वारा उनकी बहन के साथ में मारपीट की गई है और मारपीट करने के साथ में काफी उसको चोट लगी है। उसके बाद उन्हें अस्पताल में पहुंचाया गया। हालांकि ये जो पूरा मामला है पिछले कुछ दिनों पहले का है और इस मामले में जो केस रजिस्टर्ड हुआ है वो 14 दिसंबर को हुई है। और इस मामले में हालांकि कल इस बात का खुलासा हुआ कि वो जो महिला जो घायल है वो vivek bindra की पत्नी है। और जिस तरह से इस मामले में अगर बात किया जाए तो vivek bindra की शादी जो है पिछले कुछ महीने पहले हुई थी, नवंबर में, 6 नवंबर को vivek bindra और जो उनकी पत्नी है उनके बीच, यानिका नाम है, यानिका के बीच में, दोनों के बीच में शादी हुई थी और नोएडा के सुपरनोवा वेस्ट रेजिडेंसी में दोनों रहते हैं। लेकिन जिस तरह से शादी हुई और शादी के कुछ दिनों के बाद से ही आपस में टकराहट शुरू हुई और जिस तरह से इस मामले में जो पीड़िता पक्ष का कहना है कि शादी होने के अगले कुछ दिनों के दौरान ही vivek bindra जब अपनी मां के साथ में नोकझोंक कर रहा था, तीखी बहस कर रहा था और बीच बचाव करने की जब उनकी पत्नी,
शंकर, थोड़ी जानकारी दुरुस्त करना चाहेंगे, क्या शादी 6 नवंबर को हुई थी या 6 दिसंबर को हुई थी?
शादी जो हुई है वो 7 दिसंबर को हुई है और 7 दिसंबर के बीच में उनकी माफ कीजिएगा, 6 दिसंबर को शादी हुई है और उसके बाद ये 7 दिसंबर की घटना जो है वो उसकी माता जी के साथ में आपस में बहस क्या है।
6 दिसंबर जी, हाँ
और जब vivek bindra अपनी माता के साथ में बहसबाजी कर रहा था और उसी दौरान में उसकी पत्नी बीच बचाव करने के लिए जाती है और उसी दौरान में यानिका के साथ में भी धक्का मुक्की की जाती है, उसके साथ में बदतमीजी की जाती है, मारपीट की जाती है।
हाँ,
तो एक तरह से कहा जा सकता है कि अभी कुछ दिन मात्र हुए हैं और उसके बाद जिस तरह से एक नवविवाहिता स्त्री के साथ में जिस तरह से मारपीट करने का मामला है, अपने आप में एक कई तरह के सवाल खड़े करते हैं। और इस मामलों की गंभीरता को देखते हुए नोएडा स्थित अस्पताल में विवेक यानिका का इलाज चल रहा है और vivek bindra के खिलाफ केस रजिस्टर होने के बाद अब इस मामले में आगे की जो तफ्तीश है वो शुरू हो गई है। और जिस तरह से बाकायदा इस मामले को लेकर अब काफी चर्चाएं भी हो रही है।
जी
हालांकि देखिए, vivek bindra खुद 41 साल के हैं, काफी उम्र में उन्होंने शादी की है और जिस तरह से देश में काफी चर्चित चेहरा है, लेकिन जिस तरह से पत्नी के साथ में मारपीट किया गया है, उनका ये मामला काफी अब चर्चा का केंद्र बना हुआ है।
हाँ, ठीक है, जी ठीक है, बहुत बहुत शुक्रिया शंकर तमाम जानकारी के लिए।
जी।
ਤਾਂ ਸਾਫ਼ ਹੈ ਮਾਮਲਾ ਔਰ ਹੈਰਾਨ ਵੀ ਕਰਦਾ ਹੈ ਕਿ ਕਿਸ ਤਰੀਕੇ ਦੇ ਨਾਲ ਪਤਨੀ ਨਾਲ ਕੁੱਟਮਾਰ ਕੀਤੀ ਗਈ ਔਰ ਬਿਲਕੁਲ ਵਿਆਹ ਤੋਂ ਅਗਲੇ ਹੀ ਦਿਨ। ਉਧਰ ਅਬੋਹਰ ਦੇ ਵਿੱਚ ਸਰੇ ਬਾਜ਼ਾਰ ਜ਼ਬਰਦਸਤ ਹੰਗਾਮਾ ਹੋਇਆ। ਪੁਲਿਸ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਦੋ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ ਹੈ, ਇੱਕ ਜਣਾ ਫਰਾਰ ਹੋ ਗਿਆ ਹੈ। ਪੁਲਿਸ ਦੀ ਇੱਕ ਬਦਮਾਸ਼ ਦੇ ਨਾਲ ਹੱਥੋਂ ਪਾਈ ਵੀ ਹੋ ਗਈ ਹੈ। ਦੱਸ ਦਈਏ ਕਿ ਧੱਕਾ ਮੁੱਕੀ ਦੇ ਦੌਰਾਨ ਇੱਕ ਪੁਲਿਸ ਕਰਮਚਾਰੀ ਦੀ ਪੱਗ ਵੀ ਲੱਥ ਗਈ ਹੈ। ਤਾਂ ਪੁਲਿਸ ਨੇ ਕੜੀ ਮੁਸ਼ੱਕਤ ਤੋਂ ਬਾਅਦ ਬਦਮਾਸ਼ ਨੂੰ ਥਾਣੇ ਲਿਜਾਇਆ ਹੈ ਔਰ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਹੱਥੋਂ ਪਾਈ ਤੱਕ ਹੋਈ ਹੈ ਔਰ ਪੁਲਿਸ ਮੁਲਾਜ਼ਮ ਦੀ ਪੱਗ ਤੱਕ ਲੱਥ ਗਈ ਹੈ ਔਰ ਇਹ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਖਿੱਚਾਤਾਨ ਚੱਲ ਰਹੀ ਹੈ। ਪੁਲਿਸ ਮੁਲਾਜ਼ਮ ਕੋਸ਼ਿਸ਼ ਕਰ ਰਹੇ ਨੇ ਕਿ ਮੁਲਜ਼ਮ ਨੂੰ ਗੱਡੀ 'ਚ ਬਿਠਾਇਆ ਜਾਵੇ, ਪਰ ਉਹ ਲਗਾਤਾਰ ਬਹਿਸਬਾਜ਼ੀ ਕਰਦਾ ਜਾ ਰਿਹਾ ਹੈ। ਔਰ ਇਸੇ ਦੌਰਾਨ ਇੱਥੋਂ ਤੱਕ ਨੌਬਤ ਆਈ ਹੈ ਕਿ ਹੰਗਾਮੇ ਤੋਂ ਬਾਅਦ ਹਾਲਾਤ ਜਿਹੜੇ ਨੇ ਇੰਨੇ ਜ਼ਿਆਦਾ ਖਰਾਬ ਹੋ ਗਏ ਕਿ ਪੁਲਿਸ ਮੁਲਾਜ਼ਮ ਦੀ ਪੱਗ ਤੱਕ ਲੱਥ ਗਈ। ਦਰਅਸਲ ਪੁਲਿਸ ਦੇ ਵੱਲੋਂ ਗਸ਼ਤ ਦੇ ਦੌਰਾਨ ਤਿੰਨ ਸ਼ੱਕੀ ਨੌਜਵਾਨਾਂ ਨੂੰ ਬਾਈਕ ਤੇ ਜਾਂਦੇ ਵੇਖਿਆ ਗਿਆ। ਇਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਸੀ। ਬਦਮਾਸ਼ਾਂ ਨੇ ਪੁਲਿਸ ਨੂੰ ਵੇਖਦੇ ਹੀ ਮੋਟਰਸਾਈਕਲ ਭਜਾ ਲਿਆ। ਉਸ ਦੌਰਾਨ ਤਿੰਨਾਂ ਚੋਂ ਇੱਕ ਬਦਮਾਸ਼ ਫਰਾਰ ਹੋ ਗਿਆ, ਦੋ ਨੂੰ ਪੁਲਿਸ ਨੇ ਕਾਬੂ ਕਰ ਲਿਆ। ਇੱਕ ਬਦਮਾਸ਼ ਨੂੰ ਪੁਲਿਸ ਥਾਣੇ ਲਿਜਾਣ ਲੱਗੀ ਤਾਂ ਫਿਰ ਪੁਲਿਸ ਦੇ ਨਾਲ ਉਸ ਦੀ ਧੱਕਾ ਮੁੱਕੀ।
ਪਾਣੀ ਪੀਣਾ ਨਹੀਂ ਜਨਤਾ। ਨਹੀਂ ਨਹੀਂ ਨਹੀਂ, ਭੱਜਦਾ ਨਹੀਂ ਮੈਂ। ਨਹੀਂ ਕੋਈ ਨਹੀਂ, ਨੰਗਾ ਹੋ ਗਿਆ, ਮੈਂ ਨੰਗਾ ਹੁਆ। ਤੂੰ ਕੀਤਾ ਨਾ ਸਰ, ਕੋਈ ਨਹੀਂ, ਫਿਰ ਕੀ ਹੋਇਆ ਸਰ? ਤੂੰ ਮੇਰੇ ਨਾਲ ਫਿਰ ਕੀ ਹੋ ਗਿਆ? ਮੈਨੂੰ ਤੂੰ ਦੱਸੇਗਾ, ਤੂੰ ਕਿਰਪਾਨ ਦੇ ਕਿੱਥੋਂ ਆਇਆ? ਮੈਂ ਦੱਸਦਾ ਆ ਜਾ, ਆ ਜਾ ਤੂੰ। ਸਾਰੇ ਵਰਦੀ ਛੱਡ ਤੈਨੂੰ ਮੈਂ ਛੱਡ ਵਰਦੀ।
ਮੇਰੇ ਸਹਿਯੋਗੀ ਪ੍ਰਦੀਪ ਕੁਮਾਰ ਫੋਨ ਲਾਈਨ ਤੇ ਮੌਜੂਦ ਨੇ। ਪ੍ਰਦੀਪ, ਅਸੀਂ ਵੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਬਦਮਾਸ਼ ਦੇ ਵੱਲੋਂ ਪੁਲਿਸ ਦੇ ਨਾਲ ਧੱਕਾ ਮੁੱਕੀ ਕੀਤੀ ਜਾ ਰਹੀ ਹੈ, ਇੱਥੋਂ ਤੱਕ ਕਿ ਪੱਗ ਤੱਕ ਲੱਥ ਗਈ ਹੈ ਕਰਮਚਾਰੀ ਦੀ। ਸਾਰਾ ਮਾਮਲਾ ਕੀ ਸੀ?
ਬਿਲਕੁਲ ਗੁਰਜੋਤ, ਜਿਹੜਾ ਹੈ ਬੀਤੀ ਰਾਤ ਜਿਹੜਾ ਸਪੈਸ਼ਲ ਗਸ਼ਤ ਦੇ ਉੱਪਰ ਪੁਲਿਸ ਸੀਗੀ, ਜਿਸ ਦੇ ਦੌਰਾਨ ਜਿਹੜੇ ਗਸ਼ਤ ਕੀਤੀ ਜਾ ਰਹੀ ਸੀਗਾ, ਤੇ ਇਸ ਦੌਰਾਨ ਤਿੰਨ ਸ਼ੱਕੀ ਨੌਜਵਾਨ ਜਿਹੜੇ ਮੋਟਰਸਾਈਕਲ ਦੇ ਸਵਾਰ ਸੀਗੇ, ਜਿਹੜੇ ਪੁਲਿਸ ਨੂੰ ਦਿਖਾਈ ਦਿੰਦੇ ਨੇ ਤੇ ਬੜੀ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਉਹਨਾਂ ਦੇ ਕੋਲੋਂ ਕ੍ਰੋਸ ਕਰਦੇ ਨੇ, ਜਿਸ ਨੂੰ ਵੇਖਦਿਆਂ ਹੋਇਆਂ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਹੈ, ਜਿਹਦੇ ਵਿੱਚ ਉਹਨਾਂ ਨੂੰ ਜਦੋਂ ਰਾਸਤੇ 'ਚ ਰੋਕਿਆ ਜਾਂਦਾ ਹੈ ਤਾਂ ਉਹਨਾਂ ਦੇ ਬਾਅਦ ਜਿਹੜੀਆਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਜਿੱਥੇ ਜਦੋਜਹਿਦ ਕਰਦੀ ਪੁਲਿਸ ਦਿਖਾਈ ਦੇ ਰਹੀ ਹੈ, ਕਿਉਂਕਿ ਕਾਫੀ ਮੁਸ਼ੱਕਤ ਤੋਂ ਬਾਅਦ ਜਿਹੜਾ ਇਸ ਨੌਜਵਾਨ ਨੂੰ ਜਿਹੜਾ ਪਕੜਿਆ ਗਿਆ।
ਪੁਲਿਸ ਦੇ ਮੁਤਾਬਕ ਇਸ ਵਿਅਕਤੀ ਦੇ ਖਿਲਾਫ ਜਿਹੜਾ ਹੈ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਕ੍ਰਿਮੀਨਲ ਪੇਸ਼ੇ ਦੇ ਨਾਲ ਜਿਹੜਾ ਇਹ ਜੁੜਿਆ ਵਿਅਕਤੀ ਹੈ। ਫਿਲਹਾਲ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਜਾਣਾ ਸੀਗਾ, ਇਹ ਹਜੇ ਜਾਂਚ ਦਾ ਵਿਸ਼ਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਕਿਉਂਕਿ ਇਹਨਾਂ ਕੋਲ ਇੱਕ ਜਿਹੜੀ ਕਹਿ ਸਕਦੇ ਹਾਂ ਕਿ ਤਲਵਾਰ ਮਿਲੀ ਹੈ ਤੇ ਖਿਲੌਣਾ ਪਿਸਤਲ ਵੀ ਬਰਾਮਦ ਹੋਈ ਹੈ ਤੇ ਪੁਲਿਸ ਨੂੰ ਸ਼ੱਕ ਹੈ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਚੱਲੇ ਸੀਗੇ ਤੇ ਜੋ ਪੁਲਿਸ ਦੀ ਮੁਸਤੈਦੀ ਦੇ ਕਾਰਨ ਜਿਹੜਾ ਪਕੜੇ ਗਏ। ਪਰ ਦੂਸਰੇ ਪਾਸੇ ਜੇ ਗੱਲ ਕਰ ਲਈਏ ਤਾਂ ਸਥਾਨਕ ਲੋਕਾਂ ਨੇ ਵੀ ਇਸ ਦੌਰਾਨ ਜਿਹੜੀ ਹੈ ਪੁਲਿਸ ਦੀ ਪੂਰੀ ਮਦਦ ਕੀਤੀ ਤਾਂ ਜੋ ਇਹ ਕਾਬੂ ਆ ਸਕਿਆ। ਜੀ ਗੁਰਜੋਤ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪ੍ਰਦੀਪ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਸਾਰਾ ਘਟਨਾਕ੍ਰਮ ਜਿਹੜਾ ਹੈ ਉਹ ਅਬੋਹਰ ਦਾ ਹੈ, ਜਿਸ ਤਰੀਕੇ ਦੇ ਨਾਲ ਬਦਮਾਸ਼ ਨੇ ਪੂਰੀ ਜਿਹੜੀ ਹੱਥੋਂ ਪਾਈ ਕੀਤੀ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ। ਅੱਗੇ ਵਧਾਂਗੇ ਤਾਂ ਕੋਰੋਨਾ ਦਾ ਜ਼ਿਕਰ ਕਰਾਂਗੇ। ਕੋਰੋਨਾ ਦੇ ਨਵੇਂ ਵੇਰੀਐਂਟ JN1 ਦੇ ਖਤਰੇ ਨੂੰ ਵੇਖਦਿਆਂ ਪੰਜਾਬ ਦੇ ਵਿੱਚ ਮਾਸਕ ਦੀ ਵਾਪਸੀ ਨਜ਼ਰ ਆ ਰਹੀ ਹੈ। ਤਾਂ ਪੰਜਾਬ ਸਰਕਾਰ ਨੇ ਦੱਸ ਦਈਏ ਕਿ ਐਡਵਾਈਜ਼ਰੀ ਜਾਰੀ ਕੀਤੀ ਹੈ। ਭੀੜਭਾੜ ਵਾਲੀਆਂ ਥਾਵਾਂ ਤੇ ਮਾਸਕ ਪਾਉਣ ਦੀ ਸਲਾਹ ਦਿੱਤੀ ਗਈ ਹੈ। ਮਰੀਜ਼ਾਂ ਨੂੰ ਵੇਖਦੇ ਸਮੇਂ ਡਾਕਟਰਾਂ ਦੇ ਲਈ ਮਾਸਕ ਲਾਜ਼ਮੀ ਕਰ ਦਿੱਤਾ ਗਿਆ। ਡਾਕਟਰ ਤੇ ਹੈਲਥ ਵਰਕਰ ਦੇ ਲਈ ਜਿਹੜਾ ਮਾਸਕ ਹੈ ਉਹ ਲਾਜ਼ਮੀ ਕੀਤਾ ਗਿਆ ਹੈ। ਮਰੀਜ਼ ਤੇ ਖਾਸ ਤੌਰ ਤੇ ਦੱਸ ਦਈਏ ਕਿ ਮਰੀਜ਼ ਦੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦੇ ਲਈ ਵੀ ਮਾਸਕ ਲਾਜ਼ਮੀ ਕੀਤਾ ਗਿਆ ਹੈ। ਬੁਖਾਰ, ਜ਼ੁਕਾਮ ਔਰ ਖੰਘ ਹੋਣ ਤੇ ਡਾਕਟਰਾਂ ਨੂੰ ਮਿਲਣ ਦੀ ਸਲਾਹ ਦਿੱਤੀ ਗਈ ਹੈ। ਆਪਣੇ ਆਪ ਕੋਈ ਦਵਾਈ ਨਾ ਲਈ ਜਾਵੇ, ਇਹ ਵੀ ਕਿਹਾ ਗਿਆ ਹੈ। ਤਾਂ ਕਹਿ ਸਕਦੇ ਹਾਂ ਕਿ ਨਵਾਂ ਵੇਰੀਐਂਟ ਜਿਹੜਾ ਹੈ ਉਹ ਆਇਆ ਔਰ ਉਸ ਤੋਂ ਬਾਅਦ ਖਤਰਾ ਜਿਹੜਾ ਹੈ ਕਿਤੇ ਨਾ ਕਿਤੇ ਬਣ ਜਾਂਦਾ ਹੈ, ਕਿਉਂਕਿ ਜਿਸ ਤਰੀਕੇ ਹਾਲਾਤ ਬਣੇ ਕੋਰੋਨਾ ਨੂੰ ਲੈ ਕੇ ਸਭ ਨੇ ਵੇਖਿਆ ਕਿੰਨਾ ਵੱਡਾ ਨੁਕਸਾਨ ਹੋਇਆ। ਇਨਸਟਰਕਸ਼ਨਸ ਕੀ ਨੇ ਸਰਕਾਰ ਦੀਆਂ? ਭੀੜਭਾੜ ਵਾਲੀਆਂ ਥਾਵਾਂ ਤੇ ਮਾਸਕ ਪਾਉਣ ਦੀ ਸਲਾਹ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਇਕੱਠ ਦੇ ਵਿੱਚ ਜਾ ਰਹੇ ਹੋ, ਬਾਜ਼ਾਰ 'ਚ ਜਾ ਰਹੇ ਹੋ, ਤਾਂ ਫਿਰ ਮਾਸਕ ਜ਼ਰੂਰ ਪਾ ਕੇ ਜਾਓ। ਡਾਕਟਰ, ਹੈਲਥ ਕੇਅਰ ਵਰਕਰਾਂ ਦੇ ਲਈ ਮਾਸਕ ਲਾਜ਼ਮੀ ਕਰ ਦਿੱਤਾ ਗਿਆ ਹੈ, ਕਿਉਂਕਿ ਉੱਥੇ ਵੱਖੋ ਵੱਖਰੇ ਜਿਹੜੇ ਮਰੀਜ਼ ਨੇ ਉਹ ਪਹੁੰਚਦੇ ਨੇ, ਤਾਂ ਉਹਨਾਂ ਦੇ ਲਈ ਲਾਜ਼ਮੀ ਕੀਤਾ ਗਿਆ। ਮਰੀਜ਼ ਤੇ ਤਿਮਾਰਦਾਰਾਂ ਨੂੰ ਦੱਸ ਦਈਏ ਕਿ ਮਾਸਕ ਲਾਜ਼ਮੀ ਕੀਤਾ ਗਿਆ, ਯਾਨੀ ਕਿ ਜਿਹੜੇ ਮਰੀਜ਼ ਦੇ ਰਿਸ਼ਤੇਦਾਰ ਨੇ, ਸਕੇ ਸੰਬੰਧੀ ਨੇ, ਉਹਨਾਂ ਦੇ ਲਈ ਇਹ ਇਨਸਟਰਕਸ਼ਨ ਨੇ। ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਵਾਕਈ ਡਰਾਉਣੀ ਹੋ ਜਾਂਦੀ ਹੈ ਜਾਂ ਫਿਰ ਕਹਿ ਲਈਏ ਕਿ ਚਿੰਤਾਜਨਕ ਹੋ ਜਾਂਦੀ ਹੈ ਤਸਵੀਰ ਜਦੋਂ ਇਸ ਤਰੀਕੇ ਦੀ ਇਨਸਟਰਕਸ਼ਨਸ ਸਰਕਾਰ ਦੀਆਂ ਆ ਜਾਣ, ਪਰ ਇਹ ਸਿਰਫ ਤੇ ਸਿਰਫ ਡਰਾਉਣ ਦਾ ਨਹੀਂ ਮਸਲਾ, ਸੁਚੇਤ ਹੋਣ ਦਾ ਵੀ ਹੈ ਤਾਂ ਕਿ ਸਥਿਤੀ ਖਰਾਬ ਹੋਣ ਤੋਂ ਪਹਿਲਾਂ ਹੀ ਸੁਚੇਤ ਹੋਇਆ ਜਾਵੇ।
ਦੇਖੋ ਗੁਰਜੋਤ, ਇਹਤਿਆਤਨ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਐਡਵਾਈਜ਼ਰੀ ਜੇਕਰ ਕੱਢੀ ਹੈ ਤਾਂ ਉਹਦੇ ਵਿੱਚ ਕਈ ਚੀਜ਼ਾਂ ਦਾ ਬਹੁਤ ਮਹੱਤਵ ਹੈ, ਕਿਉਂਕਿ ਇਸ ਤੋਂ ਪਹਿਲਾਂ ਚੰਡੀਗੜ੍ਹ ਹੈਲਥ ਡਿਪਾਰਟਮੈਂਟ ਵੱਲੋਂ ਵੀ ਐਡਵਾਈਜ਼ਰੀ ਕੱਢੀ ਗਈ ਸੀ ਕਿ ਕਿਸ ਤਰ੍ਹਾਂ ਦਾ ਧਿਆਨ ਰੱਖਣਾ ਹੈ ਔਰ ਕਿਸ ਤਰ੍ਹਾਂ ਦੀ ਜੇ ਤੁਸੀਂ ਭੀੜ ਭਾੜ ਵਾਲਾ ਏਰੀਆ ਤੁਸੀਂ ਜਾ ਰਹੇ ਹੋ ਜਾਂ ਤੁਸੀਂ ਹਸਪੀਟਲ ਆ ਰਹੇ ਹੋ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਸਿੰਪਟਮ ਲੱਗਦਾ ਹੈ, ਸਰਦੀ, ਜ਼ੁਕਾਮ, ਖਾਂਸੀ ਜਾਂ ਤੁਹਾਨੂੰ ਲੱਗਦਾ ਹੈ, ਤਾਂ ਤੁਸੀਂ ਤੁਰੰਤ ਡਾਕਟਰ ਦੇ ਨਾਲ ਜ਼ਰੂਰ ਸੰਪਰਕ ਕਰੋ, ਕਿਉਂਕਿ ਜਿਸ ਤਰ੍ਹਾਂ ਦਾ ਵੇਰੀਐਂਟ ਕੇਰਲ 'ਚ ਜਿਸ ਤਰ੍ਹਾਂ ਦਾ ਇਹ ਫੈਲਿਆ ਹੈ, ਜਿਸ ਤਰ੍ਹਾਂ ਦਾ ਕਈ ਮਾਮਲੇ ਵੀ ਸਾਹਮਣੇ ਆ ਚੁੱਕੇ ਨੇ। ਇਸ ਕਰਕੇ ਕੋਈ ਵੀ ਲਾਪਰਵਾਹੀ ਨਹੀਂ ਛੱਡ ਸਕਦੇ। ਹੁਣੇ 2 ਦਿਨ ਪਹਿਲਾਂ ਜਿਹੜੀ ਮੀਟਿੰਗ ਹੋਈ ਹੈ, ਵਰਚੁਅਲੀ ਮੀਟਿੰਗਸ ਹੋਈਆਂ, ਜਿੰਨੇ ਵੀ ਸਾਰੇ ਸਟੇਟ ਦੇ health minister, SMO, civil surgeon, ਸਾਰਿਆਂ ਦੀ ਮੀਟਿੰਗਸ ਹੋਈਆਂ, ਡੀਸੀ ਨੇ ਮੀਟਿੰਗਸ ਦਿੱਤੀ ਹੈ। ਉਹਦੇ ਵਿੱਚ ਇਹੀ ਸਾਹਮਣੇ ਆਇਆ ਹੈ ਕਿ ਇਹਤਿਆਤਨ ਬਹੁਤ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਦੀ ਤਿਆਰੀ ਹੈ ਤੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਐਡਵਾਈਜ਼ਰੀ ਜਾਰੀ ਕਰਨੀ ਹੈ, ਕਿਉਂਕਿ ਜੇਕਰ ਤਿਆਰੀਆਂ ਦੀ ਗੱਲ ਕਰੀਏ ਤਾਂ ਡੀਸੀ ਨਾਲ ਸਾਡੀ ਗੱਲਬਾਤ ਹੋਈ ਹੈ। ਪੰਜਾਬ ਦੀ ਅਸੀਂ ਗੱਲ ਕਰ ਲਈਏ, ਚੰਡੀਗੜ੍ਹ ਦੀ ਅਸੀਂ ਗੱਲ ਕਰ ਲਈਏ, ਤਾਂ ਸਾਰਾ ਪੂਰਾ ਸਿਵਲ ਸਰਜਨ, ਐਸਐਮਓ ਤੋਂ ਸਾਰੀ ਜਾਣਕਾਰੀ ਲਿੱਤੀ ਗਈ ਹੈ ਕਿ ਕਿਸ ਤਰ੍ਹਾਂ ਦੀ ਤਿਆਰੀਆਂ ਨੇ। ਹਾਲਾਂਕਿ ਕੇਸ ਅਜੇ ਕੋਈ ਨਹੀਂ ਆਇਆ, ਲੇਕਿਨ ਇਹਤਿਆਤਨ ਆਕਸੀਜਨ ਦੀ ਅਸੀਂ ਗੱਲ ਕਰ ਲਈਏ, ਬੈੱਡ ਅਵੇਲੇਬਿਲਿਟੀ ਦੀ ਗੱਲ ਕਰ ਲਈਏ, ਡਾਕਟਰਸ ਦੀ ਗੱਲ ਕਰ ਲਈਏ, ਸਾਰੀ ਚੀਜ਼ਾਂ ਨੂੰ ਲੈ ਕੇ ਪ੍ਰੀਪੇਅਰਨੈਸ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਸਾਰਿਆਂ ਨੇ ਦੇਖਿਆ ਕਿ ਪਿਛਲੇ ਟਾਈਮ ਕਿਸ ਤਰ੍ਹਾਂ ਦਾ ਹਾਲ ਬਣਿਆ, ਕਿਸ ਤਰ੍ਹਾਂ ਦਾ ਮੰਜ਼ਰ ਬਣਿਆ।
ਜੀ ਜੀ
ਇਸ ਕਰਕੇ ਕੋਈ ਵੀ ਲਾਪਰਵਾਹੀ ਨਹੀਂ ਵਰਤ ਸਕਦੇ। ਕੋਈ ਵੀ ਇਸ ਤਰ੍ਹਾਂ ਦਾ ਕੇਸਿਸ ਆਉਂਦੇ ਹੈ, ਇਸ ਤਰ੍ਹਾਂ ਦਾ ਕੋਈ ਵੀ ਵੇਰੀਐਂਟ ਆਉਂਦਾ ਹੈ, ਤਾਂ ਅਸੀਂ ਪੂਰੇ ਪ੍ਰਿਪੇਅਰ ਹੈ।
ਠੀਕ ਹੈ।
ਔਰ ਲੋਕਾਂ ਨੂੰ ਐਡਵਾਈਜ਼ਰੀ ਜਿਹੜੀ ਜਾਰੀ ਕੀਤੀ ਗਈ ਹੈ, ਉਹਦੇ ਵਿੱਚ ਬਹੁਤ ਅਹਿਮ ਹੋ ਜਾਂਦਾ ਹੈ ਕਿ ਭੀੜ ਭਾੜ ਵਾਲਾ ਏਰੀਆ ਹੋਵੇ ਜਾਂ ਕਿਸ ਤਰ੍ਹਾਂ ਦਾ ਕੋਈ ਹਸਪੀਟਲ ਹੋ, ਤਾਂ ਇਹ ਜ਼ਰੂਰ ਤੁਸੀਂ ਮਾਸਕ ਪਾ ਕੇ ਰੱਖੋ ਕਿ ਇਹ ਚੀਜ਼ਾਂ ਤੋਂ ਬਚਿਆ ਜਾ ਸਕੇ।
ਬਿਲਕੁਲ, ਯਾਨੀ ਕਿ ਹੁਣ ਮਾਸਕ ਜਿਹੜਾ ਹੈ ਉਸ ਦੀ ਪਾਉਣ ਦੀ ਸਲਾਹ ਵੀ ਹੈ, ਤਾਂ ਡਾਕਟਰਾਂ ਨੂੰ ਤਾਂ ਇਨਸਟਰਕਸ਼ਨ ਦੇ ਦਿੱਤੀ ਗਈ ਕਿ ਲਾਜ਼ਮੀ ਹੈ। ਬਹੁਤ ਬਹੁਤ ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਲੋੜ ਹੈ ਕਿ ਸੁਚੇਤ ਰਿਹਾ ਜਾਵੇ ਔਰ ਜਿਹੜੀਆਂ ਸਰਕਾਰ ਦੀਆਂ ਇਨਸਟਰਕਸ਼ਨਸ ਨੇ ਉਹਨਾਂ ਨੂੰ ਫੋਲੋ ਕੀਤਾ ਜਾਵੇ। ਉਧਰ ਘਰ ਵਾਪਸੀ ਦੀਆਂ ਕਿਆਸਰਾਈਆਂ ਦੇ ਵਿਚਾਲੇ ਅੱਜ ਅਕਾਲੀ ਦਲ ਸੰਯੁਕਤ ਦੀ ਅਹਿਮ ਬੈਠਕ ਹੈ। ਦੱਸਦੇ ਕਿ ਚੰਡੀਗੜ੍ਹ ਦੇ ਵਿੱਚ ਪਾਰਟੀ ਦਫ਼ਤਰ 'ਚ ਦੁਪਹਿਰ 12 ਵਜੇ ਮੀਟਿੰਗ ਹੋਏਗੀ। ਸੁਖਦੇਵ ਸਿੰਘ ਢੀਂਡਸਾ ਨੇ ਬੈਠਕ ਬੁਲਾਈ ਹੈ। ਘਰ ਵਾਪਸੀ ਬਾਰੇ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਪਿਛਲੇ ਦਿਨੀ ਸੁਖਬੀਰ ਬਾਦਲ ਨੇ ਘਰ ਵਾਪਸੀ ਦਾ ਮੁੱਦਾ, ਘਰ ਵਾਪਸੀ ਦਾ ਜਿਹੜਾ ਸੱਦਾ ਦਿੱਤਾ ਸੀ ਔਰ ਮੁੱਦਾ ਵੀ ਚੁੱਕਿਆ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਵੀ ਘਰ ਜਿਹੜੇ ਨੇ ਛੱਡ ਕੇ ਗਏ ਉਹਨਾਂ ਦੀ ਵਾਪਸੀ ਹੋਵੇ ਤਾਂ ਬਿਹਤਰ ਹੈ, ਤਾਂ ਕਿ ਅਕਾਲੀ ਦਲ ਮਜ਼ਬੂਤ ਹੋਵੇ ਔਰ ਇਕੱਠੇ ਹੋ ਕੇ ਹੀ ਸਾਰੇ ਕੰਮ ਕੀਤੇ ਜਾਣ। ਸੁਖਬੀਰ ਦੇ ਸੱਦੇ ਤੋਂ ਬਾਅਦ ਦੱਸਦੇ ਕਿ ਢੀਂਡਸਾ ਦਾ ਨਰਮ ਰੁਖ ਜ਼ਰੂਰ ਨਜ਼ਰ ਆਇਆ ਹੈ। ਸੁਖਦੇਵ ਸਿੰਘ ਢੀਂਡਸਾ ਨੇ ਜੁਲਾਈ 2020 ਦੇ ਵਿੱਚ ਅਕਾਲੀ ਦਲ ਦੇ ਨਾਲੋਂ ਨਾਤਾ ਤੋੜ ਕੇ ਆਪਣੀ ਉਸ ਤੋਂ ਬਾਅਦ ਅਕਾਲੀ ਦਲ ਸੰਯੁਕਤ ਨਾਂ ਦੀ ਇੱਕ ਪਾਰਟੀ ਬਣਾ ਲਈ ਸੀ ਔਰ ਜਿਹੜੀਆਂ ਚੋਣਾਂ ਨੇ 2022 ਦੀਆਂ, ਉਹਨਾਂ ਨੇ ਖਾਸ ਤੌਰ ਤੇ ਬੀਜੇਪੀ ਦੇ ਨਾਲ ਗੱਠਜੋੜ ਕਰਕੇ ਲੜੀਆਂ ਸਨ। ਕੈਪਟਨ ਅਮਰਿੰਦਰ ਸਿੰਘ, ਸੁਖਦੇਵ ਸਿੰਘ ਢੀਂਡਸਾ ਔਰ ਬੀਜੇਪੀ ਦੇ ਵੱਲੋਂ ਸਾਂਝੇ ਹੋ ਕੇ ਚੋਣਾਂ ਲੜੀਆਂ ਗਈਆਂ ਸਨ, ਪਰ ਨਤੀਜੇ ਜਿਹੜੇ ਨੇ ਕੋਈ ਬਹੁਤੇ ਵਧੀਆ ਨਹੀਂ ਆਏ। ਤਾਂ ਜਿਸ ਤੋਂ ਬਾਅਦ ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਸੱਦਾ ਦਿੱਤਾ ਤਾਂ ਅੱਜ ਅਹਿਮ ਮੀਟਿੰਗ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਦੱਸ ਦਈਏ ਕਿ News18 Punjab ਦੇ ਨਾਲ ਵੀ ਸੁਖਦੇਵ ਸਿੰਘ ਢੀਂਡਸਾ ਨੇ ਗੱਲਬਾਤ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਕਮੇਟੀ ਜਿਹੜੀ ਹੈ ਉਹ ਜ਼ਰੂਰ ਬਣਾਈ ਗਈ ਹੈ ਔਰ ਉਹ ਕਮੇਟੀ ਜੋ ਹੁਕਮ ਕਰੇਗੀ ਉਸੇ ਤੋਂ ਬਾਅਦ ਉਹੀ ਫੈਸਲਾ ਜਿਹੜਾ ਲਿਆ ਜਾਏਗਾ। ਸੁਖਦੇਵ ਸਿੰਘ ਢੀਂਡਸਾ ਨੇ ਵੀ ਕਿਹਾ ਕਿ ਉਹਨਾਂ ਦਾ ਵਿਚਾਰ, ਨਿੱਜੀ ਵਿਚਾਰ ਕੋਈ ਮਾਇਨੇ ਨਹੀਂ ਰੱਖਦਾ। ਜਦੋਂ ਕਮੇਟੀ ਉਹਨਾਂ ਨੂੰ ਹੁਕਮ ਕਰੇਗੀ, ਭਾਵੇਂ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕਰਨ ਦਾ ਹੋਵੇ ਜਾਂ ਨਾ ਵਾਪਸੀ ਕਰਨ ਦਾ ਹੋਵੇ, ਤਾਂ ਫਿਰ ਉਹ ਸਿਰ ਮੱਥੇ ਹੋਏਗਾ। ਇਸ ਕਿਸਮ ਦੇ ਨਾਲ ਉਹਨਾਂ ਨੇ ਸਾਰੀ ਗੱਲਬਾਤ News18 Punjab ਦੇ ਨਾਲ ਕੀਤੀ ਸੀ। ਤਾਂ ਅਮਨ ਭਾਰਦਵਾਜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਅਮਨ, ਮੀਟਿੰਗ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ? ਅਗਵਾਈ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦੀ ਮੀਟਿੰਗ ਹੋ ਰਹੀ ਹੈ, ਪੋਸਿਬਿਲਿਟੀ ਕੀ ਕੁਝ ਮੰਨੀ ਜਾ ਰਹੀ ਹੈ, ਕੌਣ-ਕੌਣ ਸ਼ਾਮਿਲ ਹੋ ਰਹੇ ਨੇ?
ਦੇਖੋ, ਅਕਾਲੀ ਦਲ ਸੰਯੁਕਤ ਦੀ ਇਹ ਮੀਟਿੰਗ ਹੈਗੀ ਹੈ ਗੁਰਜੋਤ, ਔਰ ਇਸ ਦੇ ਅੰਦਰ ਕਿਉਂਕਿ ਪੰਥਕ ਜਿੰਨੇ ਧੜੇ ਨੇ, ਖਾਸ ਕਰਕੇ ਚਾਹੇ ਉਹ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਨਾਲ ਹੋਣ, ਚਾਹੇ ਉਹ ਵੱਖ ਤੇ ਚੱਲ ਰਹੇ ਹੋਣ, ਤਾਂ ਔਰ ਇੱਕ ਮੰਚ ਤੇ ਕਿਉਂਕਿ ਆਉਣ ਦੀ ਅਪੀਲ ਜਿਹੜੀ ਹੈ ਉਹ ਸੁਖਬੀਰ ਬਾਦਲ ਉਹਨਾਂ ਨੇ ਕੀਤੀ ਸੀ ਕਿ ਇੱਕ ਮੰਚ ਤੇ ਪੰਥਕ ਏਕਤਾ ਹੋਣੀ ਚਾਹੀਦੀ ਹੈ, ਜਿਹੜੇ ਨਾਰਾਜ਼ ਵੀ ਨੇ ਉਹਨਾਂ ਨੂੰ ਵੀ ਵਿਚਾਰ ਕਰਨਾ ਚਾਹੀਦਾ ਹੈ। ਜਿਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਕਿਹਾ ਸੀ ਕਿ ਪਾਰਟੀ ਜਿਹੜੀ ਹੈ ਉਹ ਆਪਣੀ ਮੀਟਿੰਗ ਕਰੇਗੀ। ਮੀਟਿੰਗ ਦੇ ਅੰਦਰ ਸੁਖਬੀਰ ਬਾਦਲ ਉਹਨਾਂ ਦੀ ਮਾਫੀ ਜਿਹੜੀ ਉਹਨਾਂ ਨੇ ਮੰਗੀ ਹੈ ਉਹ, ਔਰ ਖਾਸ ਕਰਕੇ ਹੁਣ ਜੋ ਪ੍ਰੈਜ਼ੈਂਟ ਸਿਚੁਏਸ਼ਨ ਹੈ, ਪੰਥਕ ਮਸਲੇ ਨੇ ਜਾਂ ਪੰਥਕ ਇਕਜੁੱਟਤਾ ਦਿਖਾਣੀ ਹੈ, ਤਾਂ ਉਸ ਤੇ ਵਿਚਾਰ ਕੀਤਾ ਜਾਏਗਾ। ਔਰ ਅੱਜ ਅਕਾਲੀ ਦਲ ਸੰਯੁਕਤ ਦੇ ਦਫ਼ਤਰ ਜਿਹੜੀ ਹੈ ਉਹ 12 ਵਜੇ ਦੇ ਕਰੀਬ ਮੀਟਿੰਗ ਜਿਹੜੀ ਹੈ ਉਹ ਕੀਤੀ ਜਾਏਗੀ। ਔਰ ਉਸ ਤੋਂ ਇਲਾਵਾ ਇਸ 'ਚ ਹੋ ਸਕਦਾ ਹੈ ਕਿ ਜਿਹੜੇ ਨਾਲ ਜਿਵੇਂ ਬੀਬੀ ਜਾਗੀਰ ਕੌਰ ਨੇ ਉਹ ਨਾਲ ਨੇ, ਉਸ ਤੋਂ ਇਲਾਵਾ ਕਈ ਪੰਥਕ ਅਜਿਹੇ ਚਿਹਰੇ ਨੇ ਜੋ ਨਾਲ ਅੱਜ ਮੀਟਿੰਗ ਕਰ ਸਕਦੇ ਨੇ। ਔਰ ਮੀਟਿੰਗ ਦੇ ਅੰਦਰ ਖਾਸ ਕਰਕੇ ਚਰਚਾ ਇਹ ਕੀਤੀ ਜਾਣੀ ਹੈ ਕਿ ਕਿਆ ਸੁਖਬੀਰ ਬਾਦਲ ਉਹਨਾਂ ਦੇ ਨਾਲ ਅਕਾਲੀ ਦਲ ਖਾਸ ਕਰਕੇ ਜੋ ਮੇਨ ਸਟ੍ਰੀਮ ਹੈ, ਕਿਆ ਉਹਨਾਂ ਨਾਲ ਵਾਪਸ ਪਹਿਲਾਂ ਦੀ ਤਰ੍ਹਾਂ ਰਹਿਣਾ ਹੈ ਜਾਂ ਨਹੀਂ ਰਹਿਣਾ, ਕਿਉਂਕਿ ਬੀਜੇਪੀ ਦੇ ਨਾਲ ਵੀ ਅਕਾਲੀ ਦਲ ਸੰਯੁਕਤ ਦਾ ਅਲਾਈਅੰਸ ਹੈਗਾ ਹੈ ਔਰ 2024 ਤੋਂ ਪਹਿਲਾਂ ਤਾਂ ਕਿਆ ਬੀਜੇਪੀ ਦੀ ਹਾਈ ਕਮਾਂਡ ਇਸ ਤੇ ਰਜ਼ਾਮੰਦ ਹੁੰਦੀ ਹੈ, ਕਿਉਂਕਿ ਪਹਿਲਾਂ ਇਹ ਵੀ ਕਿਹਾ ਗਿਆ ਕਿ ਸੁਖਬੀਰ ਬਾਦਲ ਉਹਨਾਂ ਨੂੰ ਲੈ ਕੇ ਜਾਂ ਹੋਰ ਲੀਡਰਸ਼ਿਪ ਤੇ ਬੀਜੇਪੀ ਦੇ ਕੁਝ ਇੰਟਰਨਲੀ ਜਾਣਕਾਰੀ ਸੀਗੀ ਕਿ ਉਨੀ ਲੀਡਰਸ਼ਿਪ ਤੋਂ ਖੁਸ਼ ਨਹੀਂ ਹੈ, ਤਾਂ ਕਿਆ ਉਨ ਸਾਰੀ ਚੀਜ਼ਾਂ ਤੇ ਚਰਚਾ ਕਰਕੇ ਕੋਈ ਰਿਜ਼ਲਟ ਕੱਢਿਆ ਜਾਂਦਾ, ਕੋਈ ਸਿੱਟਾ ਕੱਢਿਆ ਜਾਂਦਾ ਹੈ, ਇਨ ਸਾਰੀ ਚੀਜ਼ਾਂ ਤੇ ਡਿਸਕਸ਼ਨ ਜਿਹੜਾ ਹੋਣਾ, ਕਿਉਂਕਿ 103ਵੇਂ ਜਦ ਸਥਾਪਨਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਸੀ ਅਕਾਲੀ ਦਲ ਦਾ, ਉਸ ਦੇ ਅੰਦਰ ਸੁਖਬੀਰ ਬਾਦਲ ਉਹਨਾਂ ਵੱਲੋਂ ਕਾਫੀ ਕੁਝ ਕਹਿ ਕੇ ਐਡਰੈਸ ਕੀਤਾ ਗਿਆ ਸੀ। ਉਸ ਮਾਫੀ ਵੀ ਸੀ, ਉਸ 'ਚ ਉਹਨਾਂ ਨੇ ਇਕਜੁੱਟ ਹੋਣ ਦੀ ਗੱਲ ਕਹੀ ਸੀ, ਉਸ 'ਚ ਪ੍ਰੈਜ਼ੈਂਟ ਜਿਹੜਾ ਸਿਆਸੀ ਤੌਰ ਤੇ ਸਿਨੈਰੀਓ ਹੈਗਾ ਉਸ ਤੇ ਵੀ ਗੱਲਬਾਤ ਕੀਤੀ ਸੀ। ਤਾਂ ਉਹਨਾਂ ਸਾਰੀ ਚੀਜ਼ਾਂ ਤੇ ਸੁਖਦੇਵ ਢੀਂਡਸਾ ਨੇ ਆਪਣੀ ਟੀਮ ਦੇ ਨਾਲ, ਖਾਸ ਕਰਕੇ ਅਕਾਲੀ ਦਲ ਸੰਯੁਕਤ ਦੇ ਨਾਲ ਬਹਿ ਕੇ ਚਰਚਾ ਕਰਨੀ ਹੈ। ਸੰਯੁਕਤ ਅਕਾਲੀ ਦਲ ਇਸ ਨੂੰ ਕਿਵੇਂ ਦੇਖਦਾ ਹੈ ਔਰ ਕਿਆ ਅਕਾਲੀ ਦਲ ਦੇ ਨਾਲ, ਅਕਾਲੀ ਦਲ ਬਾਦਲ ਦੇ ਨਾਲ ਇੱਕ ਪਲੇਟਫਾਰਮ ਤੇ ਆਇਆ ਜਾਏਗਾ ਜਾਂ ਨਹੀਂ ਆਇਆ ਜਾਏਗਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਅਮਨ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਘਰ ਵਾਪਸੀ ਬਾਰੇ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਜ਼ਿਕਰਯੋਗ ਹੈ ਕਿ 2024 ਦੀਆਂ ਚੋਣਾਂ ਜਿਹੜੀਆਂ ਨੇ ਉਹ ਬਿਲਕੁਲ ਨੇੜੇ।
ਤਾਂ ਅੱਗੇ ਵਧਾਂਗੇ, ਆਪ ਵਿਧਾਇਕ ਜਸਵੰਤ ਸਿੰਘ ਗੱਜਨ ਮਾਜਰਾ ਦਾ ਜ਼ਿਕਰ ਕਰਾਂਗੇ, ਜਿਨ੍ਹਾਂ ਦੇ ਖਿਲਾਫ ਈਡੀ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲ ਰਿਹਾ ਹੈ। ਗੱਜਨ ਮਾਜਰਾ ਦੀ ਦੱਸਦੇ ਕਿ 35.10 ਯਾਨੀ ਕਿ 35 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਕਰੀਬ, ਉਹ ਅਟੈਚ ਕੀਤੀ ਗਈ ਹੈ। 40 ਕਰੋੜ 92 ਲੱਖ ਦੇ ਬੈਂਕ ਫਰਾਡ ਦਾ ਇਹ ਸਾਰਾ ਮਾਮਲਾ ਹੈ। ਬੈਂਕ ਤੋਂ ਲੋਨ ਲੈ ਕੇ ਵਾਪਸ ਪੈਸਾ ਜਿਹੜਾ ਹੈ ਉਹ ਦੂਜੀਆਂ ਫਰਮਾਂ ਦੇ ਵਿੱਚ ਟ੍ਰਾਂਸਫਰ ਕਰਨ ਦੇ ਇਲਜ਼ਾਮ ਨੇ ਔਰ ਨਵੰਬਰ ਦੇ ਵਿੱਚ ਈਡੀ ਨੇ ਦੱਸਦੇ ਕਿ ਗੱਜਨ ਮਾਜਰਾ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਬੈਂਕ ਤੋਂ ਲੋਨ ਲੈ ਕੇ ਪੈਸਾ ਜਿਹੜਾ ਹੈ ਉਹ ਦੂਜੀਆਂ ਫਰਮਾਂ 'ਚ ਟ੍ਰਾਂਸਫਰ ਕੀਤਾ ਗਿਆ, ਇਲਜ਼ਾਮ ਲੱਗੇ ਨੇ। ਤਾਂ ਮਨੀ ਲਾਂਡਰਿੰਗ ਦਾ ਮਾਮਲਾ ਸੀਬੀਆਈ ਦੀ FIR ਤੇ ਆਧਾਰਿਤ ਹੈ। ਅਮਰਗੜ੍ਹ ਤੋਂ ਵਿਧਾਇਕ ਨੇ ਜਸਵੰਤ ਸਿੰਘ ਗੱਜਨ ਮਾਜਰਾ। ਹਾਲਾਂਕਿ ਜਦੋਂ ਇਹ ਗ੍ਰਿਫਤਾਰੀ ਹੋਈ ਸੀ, ਜਦੋਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਆ, ਤਾਂ ਫਿਰ ਇਹ ਉਸ ਮੌਕੇ ਤੇ ਉਹਨਾਂ ਨੇ ਕਿਹਾ ਸੀ ਕਿ ਉਹ ਬਿਲਕੁਲ ਸਾਫ਼ ਪਾਕ ਨੇ, ਅਜਿਹਾ ਉਹਨਾਂ ਨੇ ਕੁਝ ਨਹੀਂ ਕੀਤਾ ਹੈ। ਤਾਂ ਹੁਣ ਇਹ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਔਰ ਦੱਸ ਦਈਏ ਕਿ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਕਰੀਬ 35 ਕਰੋੜ ਦੀ ਇਹ ਪ੍ਰਾਪਰਟੀ ਹੈ ਜਿਸ ਨੂੰ ਅਟੈਚ ਕੀਤਾ ਗਿਆ ਹੈ। ਈਡੀ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈ। 40 ਕਰੋੜ 92 ਲੱਖ ਰੁਪਏ ਦਾ, ਯਾਨੀ ਕਿ ਕਰੀਬ 41 ਕਰੋੜ ਰੁਪਏ ਦਾ ਇਹ ਸਾਰਾ ਬੈਂਕ ਫਰਾਡ ਦਾ ਮਾਮਲਾ ਹੈ। ਉਧਰ ਅਰਵਿੰਦ ਕੇਜਰੀਵਾਲ ਨੂੰ ਮੁੜ ਈਡੀ ਨੇ ਸੰਮਨ ਕੀਤਾ ਹੈ। ਈਡੀ ਨੇ ਕੇਜਰੀਵਾਲ ਨੂੰ ਤੀਜਾ ਸੰਮਨ ਜਾਰੀ ਕੀਤਾ ਹੈ। ਈਡੀ ਨੇ ਕੇਜਰੀਵਾਲ ਨੂੰ ਦੱਸ ਦਈਏ ਕਿ ਹੁਣ 3 ਜਨਵਰੀ ਨੂੰ ਸੱਦਿਆ ਹੈ, ਪੁੱਛਗਿੱਛ ਦੇ ਲਈ ਬੁਲਾਇਆ ਹੈ ਔਰ ਪਹਿਲਾਂ ਦੋ ਵਾਰ ਪੇਸ਼ ਨਹੀਂ ਹੋਏ ਅਰਵਿੰਦ ਕੇਜਰੀਵਾਲ। ਤਾਂ ਪਹਿਲਾਂ 21 ਦਸੰਬਰ ਨੂੰ ਪੁੱਛਗਿੱਛ ਦੇ ਲਈ ਸੱਦਿਆ ਗਿਆ ਸੀ। 20 ਦਸੰਬਰ ਤੋਂ ਮੈਡੀਟੇਸ਼ਨ ਤੇ ਨੇ ਅਰਵਿੰਦ ਕੇਜਰੀਵਾਲ। ਦਿੱਲੀ ਸ਼ਰਾਬ ਨੀਤੀ ਦੇ ਮਾਮਲੇ ਦੇ ਵਿੱਚ ਤੀਜਾ ਸੰਮਨ ਹੋਇਆ ਹੈ। ਦੂਜੇ ਸੰਮਨ ਤੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਸਿਰਫ ਤੇ ਸਿਰਫ ਰਾਜਨੀਤੀ ਹੈ, ਰਾਜਨੀਤੀ ਤੋਂ ਪ੍ਰੇਰਿਤ ਹੀ ਇਹ ਸੰਮਨ ਭੇਜਿਆ ਗਿਆ ਹੈ। ਈਡੀ ਨੂੰ ਉਹਨਾਂ ਨੇ ਕਿਹਾ ਕਿ ਇਹ ਸੰਮਨ ਵਾਪਸ ਲਿਆ ਜਾਵੇ, ਪਰ ਹੁਣ ਤੀਸਰਾ ਸੰਮਨ ਜਾਰੀ ਕਰ ਦਿੱਤਾ ਗਿਆ।
समन किसको भेजा गया है? पूरी दुनिया को पता है कि माननीय मुख्यमंत्री अरविंद केजरीवाल जी इस समय विपसना में हैं। 10 दिन तक कोई कम्युनिकेशन नहीं है उनके पास, कोई फोन नहीं है, तो किसको सम्मन भेजा गया है? ये फिर से भाजपा से निकली हुई एक न्यूज़ लगती है। और साथ ही आप देखिए, आज तक मिला क्या है? एक चवन्नी किसी भी हमारे नेता से नहीं मिल पाई, चाहे वो संजय सिंह जी हों, चाहे मनीष सिसोदिया जी हों, चाहे सत्येंद्र जैन जी हों, एक चवन्नी की रिकवरी नहीं हुई। ये पूरा का पूरा केस पॉलिटिकली मोटिवेटेड है।
ਉਧਰ ਜਲੰਧਰ ਦੇ ਜੰਡਿਆਲਾ ਦੇ ਨੇੜੇ ਕੱਲ ਦੇਰ ਸ਼ਾਮ ਐਨਕਾਊਂਟਰ ਹੋਇਆ ਹੈ। ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠਭੇੜ ਹੋਈ ਹੈ। ਗੈਂਗਸਟਰ ਦਵਿੰਦਰ ਨੂੰ ਦੱਸੇ ਕਿ ਦੋ ਗੋਲੀਆਂ ਲੱਗੀਆਂ ਨੇ। ਕੌਸ਼ਲ ਚੌਧਰੀ ਗੈਂਗ ਦੇ ਨਾਲ ਸੰਬੰਧਿਤ ਹੈ ਗੈਂਗਸਟਰ ਦਵਿੰਦਰ। ਕੁਝ ਦਿਨ ਪਹਿਲਾਂ ਕਾਰੋਬਾਰੀ ਤੋਂ ਰੰਗਦਾਰੀ ਮੰਗੀ ਗਈ ਸੀ, ਤਾਂ ਟਰੈਵਲ ਏਜੰਟ ਤੋਂ 5 ਕਰੋੜ ਰੁਪਏ ਮੰਗੇ ਗਏ ਸਨ ਰੰਗਦਾਰੀ ਦੇ ਤੌਰ ਤੇ, ਤੇ ਜਿਸ ਤੋਂ ਬਾਅਦ ਹੁਣੇ ਕਾਰਵਾਈ ਹੋਈ ਹੈ। ਐਨਕਾਊਂਟਰਾਂ ਦਾ ਜ਼ਿਕਰ ਕੀਤਾ ਜਾਵੇ ਤੇ ਲਗਾਤਾਰ ਜਿਹੜੀ ਕਾਰਵਾਈ ਹੈ ਪੁਲਿਸ ਦੀ ਨਜ਼ਰ ਆ ਰਹੀ ਹੈ, ਸਖਤੀ ਦੇ ਵਿੱਚ ਨਜ਼ਰ ਆ ਰਹੀ ਹੈ ਪੁਲਿਸ ਔਰ ਖਾਸ ਤੌਰ ਤੇ ਅਜਿਹੇ ਬਦਮਾਸ਼, ਅਜਿਹੇ ਗੈਂਗਸਟਰ ਜਿਹੜੇ ਪੁਲਿਸ ਤੇ ਉਲਟਾ ਫਾਇਰਿੰਗ ਕਰ ਦਿੰਦੇ ਨੇ ਜਾਂ ਫਿਰ ਉਹਨਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਹੁੰਦੀ ਹੈ, ਤਾਂ ਉਹਨਾਂ ਦਾ ਐਨਕਾਊਂਟਰ ਕੀਤਾ ਜਾ ਰਿਹਾ ਹੈ। ਤਾਂ ਫਿਲਹਾਲ ਗੈਂਗਸਟਰ ਦਵਿੰਦਰ ਹੈ ਜਿਸ ਨੂੰ ਦੋ ਗੋਲੀਆਂ ਲੱਗੀਆਂ ਨੇ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਦਾ ਜ਼ਿਕਰ ਕੀਤਾ ਜਾਵੇ, ਤਰਨਤਾਰਨ ਔਰ ਲੁਧਿਆਣਾ, ਪਟਿਆਲਾ, ਇਸ ਤੋਂ ਇਲਾਵਾ ਮੋਹਾਲੀ ਦੇ ਵਿੱਚ, ਜ਼ੀਰਕਪੁਰ ਦੇ ਵਿੱਚ ਇਹ ਵੱਖੋ-ਵੱਖ ਐਨਕਾਊਂਟਰ ਹੋ ਚੁੱਕੇ ਨੇ। ਕੁਝ ਦੇ ਵਿੱਚ ਗੈਂਗਸਟਰਾਂ ਦੀ ਜਾਨ ਚਲੀ ਗਈ ਹੈ ਤਾਂ ਕੁਝ ਦੇ ਵਿੱਚ ਗੈਂਗਸਟਰ ਜਿਹੜੇ ਨੇ ਉਹ ਜ਼ਖਮੀ ਨੇ, ਬਦਮਾਸ਼ ਜ਼ਖਮੀ ਨੇ।
ਚੈਂਬਰ ਹੈਗੇ ਨੇ ਸਿਟੀ ਦੇ ਵਿੱਚ ਰਿਚੀ ਟਰੈਵਲ ਦੇ ਨੇੜੇ, ਉੱਥੇ ਐਮਜੀ ਹੈਕਟਰ ਗੱਡੀ ਖੜੀ ਸੀ। ਜਿਹੜਾ ਇੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਉਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹਦੀ ਗੱਡੀ ਦੇ ਵਿੱਚ ਫਾਇਰਿੰਗ ਕਰਕੇ ਜਿਹੜੇ ਤੇ ਹੈਗੇ ਸੀ ਤਿੰਨ ਅਕਿਊਜ਼ਡ, ਉਹਦੇ ਵਿੱਚ ਫਿਗਰ ਆਊਟ ਹੋਏ ਸੀ। ਉਹਨਾਂ ਨੇ ਜਿਹੜਾ ਹੈਗਾ ਇਹਦੇ ਵਿੱਚ 5 ਕਰੋੜ ਦੀ ਫਿਰੌਤੀ ਮੰਗਣ ਵਾਸਤੇ ਇੱਕ ਜਿਹੜੀ ਹੈਗੀ ਸਲਿੱਪ ਉੱਥੇ ਰੱਖੀ ਸੀ। ਅੱਜ ਸਾਡੇ ਇੰਸਪੈਕਟਰ ਸੀਆਈਏ, ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀ, ਜਿਹਦੇ ਤਹਿਤ ਜਿਹੜੀ ਸਾਰੀ ਸਾਡੇ ਏਸੀਪੀ ਡਿਟੈਕਟਿਵ ਤੇ ਹੋਰ ਸਾਰਿਆਂ ਦੇ ਉਸ ਟਾਈਮ ਦਾ ਆਪਰੇਸ਼ਨ ਚੱਲ ਰਿਹਾ ਸੀ। ਬਾਕੀ ਤੁਹਾਨੂੰ ਜਿਹੜੀਆਂ ਡਿਟੇਲਸ ਹੈਗੀਆਂ ਸਵੇਰੇ ਸੀਪੀ ਸਾਹਿਬ ਦੱਸਣਗੇ।
ਤੇ ਕੋਈ ਵਿੱਚੋਂ ਕਿਸੇ ਦੀ ਡੈਥ ਵੀ ਹੋਈ ਹੈ ਜਾਂ ਕੋਈ?
ਨਹੀਂ, ਡੈਥ ਨਹੀਂ ਹੋਈ ਕਿਸੇ ਦੀ, ਇੱਕ ਇੰਜਰਡ ਹੈਗਾ। ਉਹਨਾਂ ਨੇ ਵੀ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਐਂਡ ਉਹਦੇ ਵਿੱਚ ਇੰਸਪੈਕਟਰ ਜਿਹੜੇ ਸੁਰਿੰਦਰ ਕੁਮਾਰ ਹੈਗੇ ਨੇ।
ਕਿੰਨੇ ਫਾਇਰ ਕੀਤੇ ਗਏ ਪੁਲਿਸ ਦੇ ਉੱਪਰ?
ਜੋ ਪੁਲਿਸ ਪਾਰਟੀ ਦੇ ਜਿਹੜੇ ਹੈਗੇ ਨੇ 5-6 ਫਾਇਰ ਇਹਨਾਂ ਵੱਲੋਂ ਕੀਤੇ ਗਏ ਨੇ, 5-6 ਪੁਲਿਸ ਪਾਰਟੀ ਦੇ।
ਕੁੱਲ ਕਿੰਨੇ ਬੰਦੇ ਸੀ ਸਰ?